ਤੁਹਾਨੂੰ ਲੱਗਦਾ ਵੀ ਤੁਹਾਡੇ ਪੁੱਤ ਨਾਲ ਨਜਾਇਜ਼ ਹੋਈ ਹੈ?
ਹਾਂ, ਨਜਾਇਜ਼ ਹੋਈ ਹੈ।
ਅੱਛਾ।
ਪਰ ਮੇਰਾ ਪੁੱਤ ਇਹਨਾਂ ਕੰਮਾਂ 'ਚ ਨਹੀਂ। ਮੇਰੇ ਪੁੱਤ ਨੇ 7 ਸਾਲ ਨੌਕਰੀ ਕੀਤੀ ਹੈ, ਬਹੁਤ ਸੋਹਣੀ ਨੌਕਰੀ ਕੀਤੀ ਹੈ ਮੇਰੇ ਪੁੱਤ। ਹਾਂਜੀ, ਫੋਟੋ ਤੋਂ ਪਿਆ ਸੀ ਚੱਕਰ।
ਕਿਹਦੇ ਨਾਲ ਸੀ ਫੋਟੋ?
ਕਹਿੰਦੇ ਅਮ੍ਰਿਤਪਾਲ ਨਾਲ ਫੋਟੋ ਸੀਗੀ।
ਤੇ ਗ੍ਰਨੇਡ ਸੁੱਟਤਾ, ਕਿਤੇ ਬੰਬ ਸੁੱਟਤਾ, ਤੇ ਉਹ ਕਹਿੰਦੇ ਆ ਵੀ ਉਹ ਜੀਵਨ ਸਿੰਘ ਜ਼ਿੰਮੇਵਾਰੀ ਵੀ ਲੈ ਰਿਹਾ।
ਭਾਜੀ, ਮੈਂ ਕਿ ਲੋਕਾਂ ਨੇ ਵੇਖਿਆ ਨਾ?
ਹਾਂ, ਇਹ ਵੀ ਗੱਲ ਠੀਕ।
ਨਹੀਂ ਵੇਖਿਆ ਕਿਸੇ ਨੇ ਕੀ ਤਾਂ ਕੋਈ ਜ਼ਿੰਮੇਵਾਰੀ ਕੋਈ ਹੋਰ ਹੀ ਨਹੀਂ ਲਈ ਜਾਣ ਡਿਆ ਉਹਦੀ ਝੂਠੇ ਦੀ ਮਸ਼ਹੂਰੀ ਕਰਨ ਵਾਸਤੇ।
ਪੁਲਿਸ ਵੱਲੋਂ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ?
ਹਾਂਜੀ, ਕੀਤੀ ਜਾਂਦਾ। ਮੈਨੂੰ ਉਹਨਾਂ ਨੇ 4 ਦਿਨ ਰੱਖਿਆ ਚੌਂਕੀ ਦੇ ਵਿੱਚ। ਮੈਂ ਬਿਮਾਰ ਹੈਗੀ ਹਾਂ ਤੇ ਬਿਮਾਰ ਨੂੰ ਚੁੱਕ ਲਿਆ ਮੇਰੀ ਭੈਣ ਦੇ ਕੋਲੋਂ, ਮੇਰੀ ਭੈਣ ਚੁੱਕ ਕੇ ਲਿਆ ਗਏ, ਮੇਰਾ ਭਣੂਜਾ ਬੇਨਜਾਇਜ਼ ਚੁੱਕ ਕੇ ਲੈ ਗਏ ਨੇ।
GNL 24 channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ balwinder singh pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਇੱਕ ਨੌਜਵਾਨ ਜੀਵਨ ਸਿੰਘ ਫੌਜੀ ਨਾਂ ਦੇ ਇੱਕ ਨੌਜਵਾਨ ਦੀ, ਜਿਹੜਾ ਕਿ ਹੁਣ ਵੇਖ ਰਹੇ ਹੋ ਤੁਸੀਂ ਸਾਰੇ ਚੈਨਲਾਂ ਦੇ ਉੱਤੇ ਕਿ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਹਦੇ ਬਾਰੇ ਇਹ ਚਰਚਾ ਹੈ ਕਿ ਅੱਜ ਤੜਕੇ ਸਵੇਰੇ ਇਸਲਾਮਾਬਾਦ ਅੰਮ੍ਰਿਤਸਰ ਦੇ ਥਾਣੇ ਦੇ ਉੱਤੇ ਉਸਨੇ ਗ੍ਰਨੇਡ ਨਾਲ ਹਮਲਾ ਕਰਵਾਇਆ, ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਬਕਾਇਦਾ ਲੈ ਰਿਹਾ ਤੇ ਹੋਰ ਵੀ ਕਈ ਤਰ੍ਹਾਂ ਦੇ ਦਾਅਵੇ ਉਸਨੇ ਕੀਤੇ ਆ। ਇੱਕ ਆਡੀਓ ਸਾਡੇ ਚੈਨਲ ਦੇ ਉੱਤੇ ਤੁਸੀਂ ਪਹਿਲਾਂ ਹੀ ਚੱਲਦੀ ਵੇਖ ਰਹੇ ਹੋ, ਕਿਉਂਕਿ ਸਾਡੇ ਨਾਲ ਉਸਨੇ ਡਾਇਰੈਕਟ ਇੱਕ ਵਿਦੇਸ਼ੀ ਨੰਬਰ ਤੋਂ ਸਾਡੇ ਨਾਲ ਕਾਲ ਕਰਕੇ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਤੇ ਕੁਝ ਆਪਣੇ ਨਾਲ ਹੋਈਆਂ ਜ਼ਿਆਦਤੀਆਂ ਦਾ ਵੀ ਜ਼ਿਕਰ ਜਿਹੜਾ ਉਸਨੇ ਕੀਤਾ ਹੈ। GNL 24 channel ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਗੱਲ ਕਰਨ ਵਾਲਾ ਸ਼ਖਸ ਜੀਵਨ ਸਿੰਘ ਫੌਜੀ ਹੀ ਹੈ। ਇਹ ਜਾਂਚ ਦਾ ਵਿਸ਼ਾ ਹੈ, ਇਹ ਪੁਲਿਸ ਵੇਖ ਲਵੇਗੀ ਕਿ ਵਾਕਿਆ ਹੀ ਉਹ ਜੀਵਨ ਸਿੰਘ ਫੌਜੀ ਹੀ ਹੈ ਜਾਂ ਕੋਈ ਹੋਰ ਹੋ ਸਕਦਾ ਹੈ। ਜੀਵਨ ਸਿੰਘ ਫੌਜੀ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਸ਼ਹਿਜ਼ਾਦਾ ਕਲਾਂ ਦਾ ਰਹਿਣ ਵਾਲਾ ਜੀ, ਤੇ ਇਹਦਾ ਬਾਪ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਜਿਹਦੇ ਬਾਰੇ ਇਹ ਚਰਚਾ ਕਿ ਇਹ 10 ਸਾਲ ਦੀ ਉਮਰ ਦਾ ਸੀਗਾ ਜਦੋਂ ਇਸ ਦੇ ਬਾਪ ਦਾ ਕਤਲ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਇਸ ਦੀ ਵਿਧਵਾ ਮਾਂ ਇਸ ਨੇ ਇਸ ਨੂੰ ਪੜ੍ਹਾ ਲਿਖਾ ਕੇ ਫੌਜ 'ਚ ਭਰਤੀ ਕਰਾਇਆ। ਫੌਜ ਦੇ ਵਿੱਚ 7 ਸਾਲ ਦੀ ਨੌਕਰੀ ਕਰਨ ਤੋਂ ਬਾਅਦ ਕੀ ਭਾਣਾ ਵਰਤਿਆ, ਇਹਨਾਂ ਦੇ ਮਾਤਾ ਜੀ ਦੇ ਕਹਿਣ ਮੁਤਾਬਕ ਇਹ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਖਿਚਵਾਈ ਇੱਕ ਫੋਟੋ ਦੇ ਨਾਲ ਹੀ ਇਹ ਸ਼ੱਕ ਦੇ ਦਾਇਰੇ 'ਚ ਆ ਗਿਆ। ਫੌਜ ਦੇ ਵਿੱਚ ਉੱਥੇ ਨੌਕਰੀ ਕਰਦਿਆਂ ਕੀ ਕੁਝ ਹੋਇਆ ਬੀਤਿਆ, ਇਹਦੇ ਬਾਰੇ ਸਾਡੇ ਕੋਲ ਕੋਈ ਜਾਣਕਾਰੀ ਨਹੀਂ। ਇਸ ਗੱਲ ਦਾ ਪੁਲਿਸ ਵਿਭਾਗ ਕੋਲ ਜਾਂ ਖੁਫੀਆ ਏਜੰਸੀਆਂ ਕੋਲ ਇਹਦਾ ਕੋਈ ਜਾਣਕਾਰੀ ਹੋ ਸਕਦੀ ਆ, ਪਰ ਸਾਨੂੰ ਪਰਿਵਾਰ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਭਾਈ ਅਮ੍ਰਿਤਪਾਲ ਸਿੰਘ ਨਾਲ ਇੱਕ ਫੋਟੋ ਖਿਚਵਾਈ, ਜਿਹੜੀ ਕਿ ਉਹਦਾ ਜਿਹੜਾ ਵਾ ਉਹ ਸਾਰਾ ਕੈਰੀਅਰ ਹੀ ਖਰਾਬ ਕਰਕੇ ਰੱਖ ਗਈ। ਤੇ ਅੱਜ ਦੀ ਡੇਟ ਦੇ ਵਿੱਚ ਇੱਕ ਮਤਲਬ ਹੁਣ ਉਸ ਨੂੰ ਗੈਂਗਸਟਰ ਕਿਹਾ ਜਾਏ ਕਿ ਖਾੜਕੂ ਕਿਹਾ ਜਾਏ, ਕਿਉਂਕਿ ਉਹਦੀ ਗੱਲਬਾਤ ਤੋਂ ਲੱਗਦਾ ਹੈ ਵੀ ਜਿਵੇਂ ਉਸਨੇ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਜਿਹੜੀ ਜ਼ਿਆਦਤੀ ਹੋਈ ਆ, ਉਹਦੀ ਜਿਹੜੀ ਪੱਗ ਲਾਹੀ ਆ, ਉਹਦੇ ਗੁੱਸੇ ਵਜੋਂ, ਉਹਦੇ ਰੋਹ ਵਜੋਂ ਅਸੀਂ ਇਹ ਕਾਰਵਾਈਆਂ ਕਰਾਂਗੇ। ਕੁਝ ਮੇਰੇ ਨਾਲ, ਮੇਰੇ ਰਿਸ਼ਤੇਦਾਰਾਂ ਨਾਲ ਪੁਲਿਸ ਵੱਲੋਂ ਕੁਝ ਜ਼ਿਆਦਤੀਆਂ ਹੋ ਰਹੀਆਂ ਨੇ ਤੇ ਮੈਂ ਉਹਦੇ ਗੁੱਸੇ ਤੇ ਉਹਦੇ ਬਦਲੇ ਵਜੋਂ ਇਹ ਜਿਹੜੀਆਂ ਕਾਰਵਾਈਆਂ ਕਰ ਰਿਹਾ। ਤੇ ਇਹ ਵੀ ਗੱਲ ਉਹਨੇ ਆਡੀਓ 'ਚ ਕੀਤੀ ਆ ਵੀ ਇਹ ਤੇ ਅਜੇ ਇੱਕ ਟ੍ਰੇਲਰ ਆ ਤੇ ਅਜੇ ਪੂਰੀ ਪਿਕਚਰ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵਿਖਾਵਾਂਗੇ। ਤੇ ਇਹ ਗੱਲ ਵਾਕਿਆ ਹੀ ਇੱਕ ਚਿੰਤਾ ਦਾ ਵਿਸ਼ਾ ਹੈ ਪ੍ਰਸ਼ਾਸਨ ਦੇ ਲਈ। ਤੇ ਇਸ ਤਰ੍ਹਾਂ ਦੇ ਨੌਜਵਾਨ, ਕਿਉਂਕਿ ਮਾਂ ਤੇ ਕਹਿ ਰਹੀ ਹੈ ਕਿ ਮੈਂ ਤੇ ਫੌਜ ਦੇ ਵਿੱਚ ਭਰਤੀ ਕਰਾਇਆ ਸੀ ਦੇਸ਼ ਦੀ ਸੇਵਾ ਦੇ ਲਈ, ਉਹ ਕਿਵੇਂ ਇੱਧਰ ਚਲਾ ਗਿਆ, ਕੀ ਭਾਣਾ ਵਾਪਰ ਗਿਆ। ਅਸੀਂ ਜਾ ਕੇ ਜੀਵਨ ਸਿੰਘ ਫੌਜੀ ਨਾਂ ਦੇ ਉਸ ਸ਼ਖਸ ਦੇ ਘਰ, ਉਸ ਨੌਜਵਾਨ ਦੇ ਘਰ ਜਾ ਕੇ ਇੱਕ ਵੀਡੀਓ ਬਣਾਈ ਆ, ਉਹਦੇ ਘਰ ਨੂੰ ਵੀ ਵੇਖੋ ਤੇ ਉਹਨਾਂ ਦੇ ਮਾਤਾ ਜੀ ਦੇ ਨਾਲ ਵੀ ਅਸੀਂ ਗੱਲਬਾਤ ਸਾਂਝੀ ਕੀਤੀ ਆ, ਜਿਹੜੇ ਬੜੇ ਦੁਖੀ ਨੇ, ਬੜੇ ਪਰੇਸ਼ਾਨ ਨੇ। ਇਕਲੌਤਾ ਪੁੱਤਰ ਜਿਹੜਾ ਉਹ ਘਰੋਂ ਬੇਘਰ ਹੋ ਗਿਆ, ਉਹਦੀ ਵਾਪਸੀ ਦੀ ਉਮੀਦ ਹੁਣ ਬਹੁਤ ਘੱਟ ਨਜ਼ਰ ਆਉਂਦੀ ਹੈ। ਤੇ ਕਿਤੇ ਨਾ ਕਿਤੇ ਉਸ ਬੇਵਸ ਮਾਂ ਨੇ, ਉਸ ਦੁਖੀ ਮਾਂ ਨੇ ਸਾਡੀ ਇਸ ਵੀਡੀਓ ਦੇ ਵਿੱਚ ਆਪਣੇ ਪੁੱਤਰ ਨੂੰ ਅਪੀਲ ਵੀ ਕੀਤੀ ਆ ਕਿ ਪੁੱਤਰ ਤੂੰ ਸਰੈਂਡਰ ਕਰ ਜਾ ਤੇ ਆ ਕੇ ਆਪਣੇ ਕੇਸ ਮੁਕਾ ਕੇ ਵਾਪਸ ਘਰ ਆ ਜਾ, ਮੈਨੂੰ ਤੇਰੀ ਬੜੀ ਲੋੜ ਆ। ਆਓ ਵੇਖੋ ਜੀ ਮਾਤਾ ਹਰਜਿੰਦਰ ਕੌਰ ਜੀ ਦੇ ਨਾਲ ਵਿਸ਼ੇਸ਼ ਗੱਲਬਾਤ। ਸਾਧ ਸੰਗਤ ਜੀ, ਇਹ ਨੇ ਜੀਵਨ ਸਿੰਘ ਫੌਜੀ, ਪਿੰਡ ਸਜਾਦਾ ਦੇ ਮਾਤਾ ਜੀ। ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਹਰਜਿੰਦਰ ਕੌਰ ਜੀ।
ਹਰਜਿੰਦਰ ਕੌਰ। ਤੇ ਇਹ ਜੀਵਨ ਸਿੰਘ ਨਾਲ ਕੀ ਭਾਣਾ ਵਾਪਰ ਗਿਆ?
ਭਾਣਾ ਜੀ, ਮੈਂ ਭਰਤੀ ਕਰਾਇਆ ਸੀ ਇਹਨੂੰ।
ਹਾਂ।
ਪੜ੍ਹਾ ਲਿਖਾ ਕੇ ਮੈਂ ਭਰਤੀ ਕਰਾਇਆ, 7 ਸਾਲ ਨੌਕਰੀ ਕੀਤੀ ਹੈ ਮੇਰੇ ਪੁੱਤ ਨੇ।
ਹਾਂ।
ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ। ਪਤਾ ਨਹੀਂ ਕੀ ਚਾਂਸ ਬਣਿਆ, ਕੀ ਨਹੀਂ ਬਣਿਆ, ਤੇ ਮੇਰੇ ਪੁੱਤ ਦੇ ਆ ਗੱਲਬਾਤ ਹੋ ਗਈ ਤੇ ਮੇਰਾ ਪੁੱਤ ਬਾਹਰ ਨਿਕਲ ਗਿਆ ਇੱਥੋਂ ਡਰਦਾ। ਇਹਨਾਂ ਨੇ ਝੂਠੇ ਪਰਚੇ ਪਾਏ ਨੇ।
ਅੱਛਾ, ਉਹ ਤੇ ਤੁਹਾਨੂੰ ਲੱਗਦਾ ਵੀ ਤੁਹਾਡੇ ਪੁੱਤ ਨਾਲ ਨਜਾਇਜ਼ ਹੋਈ ਆ?
ਹਾਂ, ਨਜਾਇਜ਼ ਹੋਈ ਆ।
ਅੱਛਾ।
ਪਰ ਮੇਰਾ ਪੁੱਤ ਇਹਨਾਂ ਕੰਮਾਂ 'ਚ ਨਹੀਂ। ਮੇਰੇ ਪੁੱਤ ਨੇ 7 ਸਾਲ ਨੌਕਰੀ ਕੀਤੀ ਹੈ, ਬਹੁਤ ਸੋਹਣੀ ਨੌਕਰੀ ਕੀਤੀ ਹੈ ਮੇਰੇ ਪੁੱਤ ਨੇ।
ਵੈਸੇ ਤੁਸੀਂ ਤੇ ਫੌਜ 'ਚ ਭਰਾਇਆ ਸੀ ਭਰਤੀ ਦੇਸ਼ ਦੀ ਸੇਵਾ ਲਈ, ਤੇ ਉੱਥੇ ਫਿਰ ਕੀ ਭਾਣਾ ਵਾਪਰ ਗਿਆ?
ਹਾਂਜੀ ਹਾਂਜੀ ਹਾਂਜੀ। ਉੱਥੇ ਨਹੀਂ ਭਾਣਾ ਕੋ ਵਰਤਿਆ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਕੀ ਭਾਣਾ ਵਰਤਿਆ ਕੀ ਨਹੀਂ।
ਫੋਟੋ ਫਾਟੋ ਦਾ ਕਿਸੇ ਦਾ ਕੋਈ ਪਿਆ ਸੀ ਚੱਕਰ?
ਹਾਂਜੀ, ਫੋਟੋ ਤੋਂ ਪਿਆ ਸੀ ਚੱਕਰ।
ਕਿਹਦੇ ਨਾਲ ਸੀ ਫੋਟੋ?
ਕਹਿੰਦੇ ਅੰਮ੍ਰਿਤਪਾਲ ਨਾਲ ਫੋਟੋ ਸੀ ਦੀ।
ਭਾਈ ਅੰਮ੍ਰਿਤਪਾਲ ਨਾਲ ਕੋਈ ਫੋਟੋ ਸੀ ਉਹਦੀ?
ਹਾਂਜੀ।
ਇਹ ਤਾਂ ਚਲੋ ਫੋਟੋ ਤੇ ਕਿਸੇ ਨਾਲ ਵੀ ਹੋ ਸਕਦੀ, ਇਹ ਕੋਈ ਐਡਾ ਵੱਡਾ ਜ਼ੁਲਮ ਨਹੀਂ ਸੀ।
ਹਾਂਜੀ, ਉਹਦੇ ਨਾਲ। ਹਾਂਜੀ, ਉਹ ਚੱਕਰ ਬਣਿਆ, ਹੋਰ ਕੋਈ ਚੱਕਰ ਨਹੀਂ ਸੀ।
ਅੱਛਾ।
ਹਾਂਜੀ, ਇੱਕ ਦੋ ਵਾਰੀ ਮੁਲਾਜ਼ਮ ਆਏ ਨੇ, ਉਹਨਾਂ ਨੇ ਮੈਨੂੰ ਨਹੀਂ ਕੋਈ ਗੱਲ, ਕਹਿੰਦੇ ਮਾਤਾ ਕਿੱਥੇ?
ਹਾਂਜੀ।
ਮੈਂ ਫੌਜ 'ਚ ਆ। ਉਹ ਚਲੇ ਜਾਂਦੇ ਰਹੇ ਨੇ।
ਅੱਛਾ। ਅੱਛਾ, ਇੱਕ ਮਾਤਾ ਜੀ, ਕਈ ਵਾਰੀ ਨਾ ਜਿਸ ਤਰ੍ਹਾਂ ਮਤਲਬ ਕੋਈ ਥਾਣਿਆਂ 'ਤੇ ਹਮਲੇ ਹੋ ਰਹੇ ਆ, ਕਿਤੇ ਗ੍ਰਨੇਡ ਸੁੱਟਤਾ, ਕਿਤੇ ਬੰਬ ਸੁੱਟਤਾ, ਤੇ ਉਹ ਕਹਿੰਦੇ ਆ ਵੀ ਉਹ ਜੀਵਨ ਸਿੰਘ ਜ਼ਿੰਮੇਵਾਰੀ ਵੀ ਲੈ ਰਿਹਾ।
ਹਾਂ ਹਾਂ ਹਾਂ। ਭਾਜੀ, ਮੈਂ ਕਈ ਲੋਕਾਂ ਨੇ ਵੇਖਿਆ ਉਹਨੂੰ?
ਆਹ ਇਹ ਵੀ ਗੱਲ ਠੀਕ।
ਨਹੀਂ ਵੇਖਿਆ ਕਿਸੇ ਨੇ। ਕੀ ਤਾਂ ਕੋਈ ਜ਼ਿੰਮੇਵਾਰੀ ਕੋਈ ਹੋਰ ਹੀ ਨਹੀਂ ਲਈ ਜਾਣ ਡਿਆ ਉਹਦੀ ਝੂਠੇ ਦੀ ਮਸ਼ਹੂਰੀ ਕਰਨ ਵਾਸਤੇ।
ਅੱਛਾ, ਤੁਹਾਡਾ ਪੁੱਤ ਵੈਸੇ ਦੇਸ਼ ਚੋਂ ਬਾਹਰ ਆ, ਕਿਤੇ ਬਾਹਰ ਰਹਿੰਦਾ?
ਦੇਸ਼ 'ਚ ਬਾਹਰ ਆ, ਬਾਹਰ ਹੈ।
ਇਹ ਇੰਡੀਆ 'ਚ ਨਹੀਂ ਹੈਗਾ?
ਨਹੀਂ, ਇੱਥੇ ਨਹੀਂ ਜੀ ਹੈਗਾ।
ਹਾਂ, ਇਹ ਵੀ ਗੱਲ ਠੀਕ ਹੈ ਵੀ ਇੱਕ ਬੰਦਾ ਇੰਡੀਆ 'ਚ ਹੈ ਹੀ ਨਹੀਂਗਾ।
ਨਾ ਨਾ, ਇੱਥੇ ਹੈ ਹੀ ਨਹੀਂ, ਉਹਨੂੰ ਤੇ 7-8 ਮਹੀਨੇ ਹੋ ਗਏ ਨੇ ਬਾਹਰ ਤੁਰ ਗਏ ਨੂੰ।
ਅੱਛਾ।
ਮੈਨੂੰ ਪਤਾ ਹੀ ਨਹੀਂ ਸੀ ਕਦੋਂ ਤੁਰ ਗਿਆ ਬਾਹਰ।
ਪੁਲਿਸ ਵੱਲੋਂ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ?
ਹਾਂਜੀ, ਕੀਤੀ ਜਾਂਦਾ। ਮੈਨੂੰ ਉਹਨਾਂ ਨੇ 4 ਦਿਨ ਰੱਖਿਆ ਚੌਂਕੀ ਦੇ ਵਿੱਚ। ਮੈਂ ਬਿਮਾਰ ਹੈਗੀ ਹਾਂ ਤੇ ਬਿਮਾਰ ਨੂੰ ਚੁੱਕ ਲਿਆਏ ਮੇਰੀ ਭੈਣ ਦੇ ਕੋਲੋਂ, ਮੇਰੀ ਭੈਣ ਚੁੱਕ ਕੇ ਲੈ ਗਏ, ਮੇਰਾ ਭਣੂਜਾ ਬੇਨਜਾਇਜ਼ ਚੁੱਕ ਕੇ ਲੈ ਗਏ ਨੇ, ਉਹਨਾਂ ਦੀ ਕੋਈ ਗੱਲਬਾਤ ਨਹੀਂ ਵਿੱਚ।
ਕਿੰਨੇ ਬੱਚੇ ਨੇ ਜੀਵਨ ਤੋਂ ਇਲਾਵਾ ਤੁਹਾਡੇ?
ਮੇਰੀਆਂ ਦੋ ਬੇਟੀਆਂ ਨੇ।
ਦੋ ਬੇਟੀਆਂ ਨੇ।
ਹਾਂਜੀ, ਉਹ ਮੇਰੀਆਂ ਪਹਿਲੇ ਵਿਆਹ 'ਚ ਨੇ।
ਪਹਿਲੇ ਵਿਆਹ 'ਚੋਂ ਨੇ ਤੁਹਾਡੀਆਂ ਬੇਟੀਆਂ?
ਹਾਂਜੀ।
ਅੱਛਾ।
ਹਾਂਜੀ, ਉਹਦੇ ਨਾਲ ਕੋਈ ਲਿੰਕ ਲੈਣਾ ਨਹੀਂ ਜੀਵਨ ਦਾ।
ਅੱਛਾ, ਜੀਵਨ ਉਹਨਾਂ ਨਾਲ ਕੋਈ ਮਿਲਣ ਵਰਤਣ ਨਹੀਂ ਗਾ?
ਨਾ, ਕੋਈ ਲਿੰਕ ਲੈਣਾ ਨਹੀਂ ਉਹਦਾ।
ਠੀਕ ਆ।
ਉਹ ਆਪਣਾ ਹਿੱਸਾ ਠੇਕਾ, ਆਪਣਾ ਜੋ ਕੁਛ ਉਹਨਾਂ ਦੀ ਜਾਇਦਾਦ ਉਹ ਮੰਗਦੀਆਂ ਨੇ।
ਅੱਛਾ, ਤੁਹਾਡੇ ਪਹਿਲੇ ਜਿਹੜੇ ਆ ਉਹ ਸਰਦਾਰ ਚੜ੍ਹਾਈ ਕਰ ਗਏ?
ਹਾਂਜੀ।
ਤੇ ਉਸ ਤੋਂ ਬਾਅਦ ਦੂਜਾ ਵਿਆਹ ਵਾ ਤੁਹਾਡਾ, ਇਹ ਜੀਵਨ ਦੂਜੇ ਵਿਆਹ 'ਚੋਂ ਆ?
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਤੇ ਕੋਈ ਗੱਲ ਨਹੀਂ, ਜਿਹੜਾ ਸਤਿਗੁਰੂ ਮੁਸੀਬਤ ਪਾਉਂਦਾ ਫਿਰ ਉਹ ਕੱਢਦਾ ਵੀ ਆ।
ਹਾਂਜੀ। ਪਰ ਭਾਜੀ, ਇਹ ਬੇਨਜਾਇਜ਼ ਕਹੀ ਜਾਣ ਡੇ ਨੇ ਜੀਵਨ ਆਹ ਕਰਨ ਡਿਆ, ਜੀਵਨ ਕੀਤਾ ਕੋਈ ਹੋਰ ਕਰਕੇ ਨਹੀਂ ਨਾਂ ਲਈ ਜਾਣ ਡਿਆ ਇਹਦਾ ਮਸ਼ਹੂਰ ਕਰਨ ਵਾਸਤੇ।
ਚਲੋ ਕੋਈ ਨਹੀਂ, ਇਹਨਾਂ ਕੰਮਾਂ ਲਈ ਫਿਰ ਅਦਾਲਤਾਂ ਹੈਗੀਆਂ ਨੇ, ਵਕੀਲ ਜੱਜ ਬੈਠੇ ਨੇ, ਤੇ ਆਪੇ ਫਿਰ ਸਮੇਂ ਨਾਲ ਇਨਸਾਫ ਹੋ ਜਾਏਗਾ।
ਆਹੋ। ਹਾਂ। ਹਾਂਜੀ।
ਇਹ ਸਾਨੂੰ ਪਤਾ ਲੱਗਾ ਵੀ ਤੁਸੀਂ ਬੇਦਖਲ ਵੀ ਕਰ ਦਿੱਤਾ ਆਪਣਾ ਬੱਚਾ।
ਹਾਂਜੀ। ਮੈਂ ਬੇਦਖਲ ਕੀਤਾ ਜੀ, ਮੈਂ ਆਪਣੀ ਜਾਇਦਾਦ ਚੋਂ, ਪਰ ਜਾਇਦਾਦ ਉਹਦੀ ਹੈ ਨਹੀਂ ਸੀ, ਮੇਰੇ ਨਾਂ ਸੀ ਜਾਇਦਾਦ, ਮੈਂ ਆਪਣੀ ਜਾਇਦਾਦ ਚੋਂ ਉਹਨੂੰ ਬੇਦਖਲ ਕਰ ਦਿੱਤਾ ਜੀ।
ਅੱਛਾ।
ਮੇਰੇ ਨਾਲ ਉਹਦਾ ਕੋਈ ਲਿੰਕ ਲੈਣਾ ਨਹੀਂ, ਕੋਈ ਮੈਨੂੰ ਫੋਨ ਨਹੀਂ, ਕੋਈ ਕੱਖ ਨਹੀਂ ਮੈਨੂੰ ਆਉਂਦਾ ਉਹਦਾ।
ਅੱਛਾ। ਕਿੰਨਾ ਚਿਰ ਹੋ ਗਿਆ ਉਹਦੇ ਨਾਲ ਕੋਈ ਸੁਰ ਸੰਪਰਕ ਨਹੀਂ?
ਮੈਂ ਕੁਛ ਨਹੀਂ ਰੱਖਿਆ।
ਫੋਨ ਤੇ ਵੀ ਗੱਲ ਨਹੀਂ ਕਰਦੇ?
ਨਾ। ਨਾ, ਮੈਂ ਗੱਲ ਹੀ ਨਹੀਂ ਉਹਦੇ ਨਾਲ ਕਰਦੀ, ਮੈਂ ਕਰਨੀ ਨਹੀਂ ਜਿੰਨੇ ਤੱਕ ਮੈਂ ਜੀਣਾ ਹੈ।
ਨਹੀਂ, ਤੁਸੀਂ ਉਹਨੂੰ ਬੇਨਤੀ ਕਰੋ ਨਾ ਵੀ ਜੇ ਉਹ ਪੇਸ਼ ਹੋ ਕੇ ਮੁਕਾ ਲੇ ਆਪਣੇ ਕੇਸ ਕੂਸ।
ਹਾਂ। ਹਾਂਜੀ, ਅਸੀਂ ਆਖਿਆ ਮੈਂ ਕਿਹਨੂੰ, ਮੈਂ ਭਾਜੀ ਮੈਨੂੰ ਫੋਨ ਹੀ ਨਹੀਂ ਆਉਂਦਾ ਉਹਦਾ।
ਚਲੋ ਆ ਵੀਡੀਓ 'ਚ ਕਹਿ ਦਿਓ ਤੁਸੀਂ, ਹੋ ਸਕਦਾ ਵੀਡੀਓ ਪਹੁੰਚ ਜੇ ਉਹਦੇ ਤੱਕ।
ਹਾਂਜੀ। ਹਾਂਜੀ, ਮੈਂ ਕਹਿੰਦੀ ਆ ਵੀ ਆ ਜਾਏ ਮੇਰਾ ਪੁੱਤ, ਜਿੱਥੇ ਵੀ ਹੈਗਾ ਆਣ ਕੇ ਪੇਸ਼ ਹੋ ਜੇ ਤੇ ਆਪਣਾ ਕੇਸ ਮੁਕਾਵੇ ਤੇ ਆਪਣੇ ਘਰ ਆਵੇ, ਮੇਰੀ ਜ਼ਿੰਦਗੀ ਬਚ ਜੇ।
ਹਾਂ। ਆ ਤੁਹਾਡਾ ਆਸਰਾ ਤੇ ਇੱਕੋ ਇੱਕ ਇਹੋ ਹੀ ਆ।
ਆਸਰਾ ਮੇਰਾ ਆਸਰਾ ਹੈ ਨਹੀਂ ਭਾਜੀ ਕੋਈ, ਮੇਰਾ ਬੁਢੇਪਾ ਖਰਾਬ ਹੋ ਗਿਆ ਜੀ। ਮੈਂ ਤਾਂ ਕਹਿੰਦੀ ਹਾਂ ਜਿੱਥੇ ਵੀ ਕਿਤੇ ਵੀਡੀਓ ਜਾਂਦੀ ਹੈ, ਸੁਣੇ ਮੇਰੀ ਆਵਾਜ਼, ਸੁਣੇ ਵੀ ਮੇਰੀ ਮਾਂ ਬੋਲਣ ਡਈ ਆ, ਤੇ ਆ ਜੇ ਵਾਪਸ ਆ ਜੇ, ਪੇਸ਼ ਹੋ ਜੇ ਆਣ ਕੇ।
ਤੇ ਘਬਰਾਉਣਾ ਨਹੀਂ, ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਆਉਣਾ ਹੀ ਹੁੰਦਾ ਵਾ ਫਾਰਮੈਲਿਟੀ ਲਈ। ਹੁਣ ਜਦੋਂ ਅਫਸਰਾਂ ਨੇ ਹੁਕਮ ਕਰ ਦੇਣਾ, ਉਹਦਾ ਉਹਨਾਂ ਵਿਚਾਰਿਆਂ ਦਾ ਵੀ ਕੋਈ ਐਡਾ ਕਸੂਰ ਨਹੀਂ ਹੁੰਦਾ ਕਈ ਵਾਰੀ।
ਹਾਂਜੀ ਹਾਂਜੀ।
ਹੈਂ, ਪਰ ਫਿਰ ਵੀ ਜਿਹੜਾ ਕੋਈ ਜ਼ਿਆਦਾ ਜਿਹੜੀਆਂ ਕਰਦਾ ਵਾ, ਉਹ ਫਿਰ ਹੁਣ ਅਦਾਲਤਾਂ 'ਚ ਭੁਗਤਣ ਹੀ ਡਏ ਪੁਰਾਣੇ ਸਮੇਂ 'ਚ ਜਿਨ੍ਹਾਂ ਨੇ ਕੀਤੀਆਂ ਨੇ।
ਹਾਂਜੀ ਹਾਂਜੀ, ਆਹ ਤੇ ਗੱਲ ਹੈਗੀ ਜੇ।
ਹਾਂਜੀ ਹਾਂਜੀ।
ਭਾਜੀ, ਮੈਂ ਬਿਮਾਰ ਰਹਿੰਦੀ ਹਾਂ, ਮੈਨੂੰ ਨੁਕਸ ਬੜਾ ਮਾੜਾ ਹੈ, ਮੈਂ ਕਹਿੰਦੀ ਹਾਂ ਕਿਤੇ ਮੈਨੂੰ ਲੈ ਜਾਣ, ਮੈਂ ਉੱਥੇ ਮਰ ਜਾਂ ਤੇ ਫਿਰ।
ਨਹੀਂ, ਕੋਈ ਗੱਲ ਨਹੀਂ, ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋ ਗਈ ਤੇ ਇਹਨਾਂ ਨੂੰ ਵੀ ਫਿਰ ਲੇਖਾ ਦੇਣਾ ਪਏਗਾ।
ਹਾਂ, ਮੈਂ ਬਿਮਾਰ ਰਹਿੰਦੀ ਹਾਂ, ਮੈਂ ਬਿਮਾਰ ਬੜੀ ਰਹਿੰਦੀ ਹਾਂ।
ਠੀਕ ਹੈ।
ਹਾਂਜੀ, ਮੈਂ ਬਿਮਾਰ ਰਹਿੰਦੀ ਹਾਂ।
ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨ, ਸਤਿਗੁਰੂ ਕਿਰਪਾ ਕਰਨ ਤੁਹਾਡੇ ਬੱਚੇ ਨੂੰ ਵੀ ਤੰਦਰੁਸਤੀ ਬਖਸ਼ਣ ਤੇ ਉਹਨੂੰ ਵੀ ਸਮੱਤ ਬਖਸ਼ਣ।
ਹਾਂ। ਹਾਂ। ਮੈਂ ਤਾਂ ਕਹਿੰਦੀ ਜਿੱਥੇ ਵੀ ਹੈਗਾ ਆ ਜੇ ਵਾਪਸ, ਮੁੜ ਮੁੜ ਆਏ ਤੇ ਪੇਸ਼ ਹੋ ਜੇ, ਪੇਸ਼ ਹੋ ਜੇ ਆਣ ਕੇ।
ਠੀਕ ਹੈ ਜੀ, ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ ਜੀ।
ਹਾਂਜੀ। ਹਾਂ।
ਇਹ ਨੇ ਜੀ ਜੀਵਨ ਸਿੰਘ ਫੌਜੀ ਦੇ ਮਾਤਾ ਜੀ ਬੀਬੀ ਹਰਜਿੰਦਰ ਕੌਰ ਜੀ, ਜਿਹੜੇ ਬਹੁਤ ਦੁਖੀ ਨੇ, ਪਰੇਸ਼ਾਨ ਨੇ। ਇੱਕੋ ਇੱਕ ਪੁੱਤਰ ਆ ਤੇ ਉਹ ਵੀ ਘਰੋਂ ਬੇਘਰ ਹੋਇਆ ਫਿਰਦਾ ਕਿਤੇ ਪਰਦੇਸਾਂ ਦੇ ਵਿੱਚ, ਤੇ ਉਹ ਕਹਿੰਦੇ ਨੇ ਵੀ ਉਹਦੇ ਨਾਂ 'ਤੇ ਸ਼ਾਇਦ ਕੋਈ ਜ਼ਿੰਮੇਵਾਰੀ ਹੋਰ ਲੈਂਦਾ ਜਾਂ ਉਹ ਤਾਂ ਵਿਦੇਸ਼ 'ਚ ਬੈਠਾ, ਉਹ ਇੱਥੇ ਕਿਸ ਤਰ੍ਹਾਂ ਕੋਈ ਗਲਤ ਕੰਮ ਕਰ ਸਕਦਾ। ਪਰ ਚਲੋ ਇਹ ਜਾਂਚ ਦਾ ਵਿਸ਼ਾ, ਸਮਾਂ ਆਉਣ 'ਤੇ ਸਾਰੀ ਗੱਲ ਜਿਹੜੀ ਆ ਉਹ ਕਲੀਅਰ ਹੋ ਜਾਏਗੀ ਜੀ। ਬਹੁਤ ਮਿਹਰਬਾਨੀ ਜੀ, ਤੁਸੀਂ ਵੇਖਦੇ ਰਹਿਣਾ GNL 24।